ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਔਨ ਕੈਮਰਾ ਡੱਲੇਵਾਲ ਸਾਹਿਬ ਨੂੰ ਦੇਖਿਆ ਖਨੌਰੀ ਬਾਰਡਰ ਤੋਂ, ਸਿਰ ਤੇ ਤੌਲੀਆ ਲਿਆ ਹੋਇਆ, ਜਾਣੀ ਕਿ ਲੋਕਾਂ ਨੂੰ ਮਹਿਸੂਸ ਹੋਵੇ ਵੀ ਸਿਹਤ ਬਹੁਤ ਡਾਊਨ ਹੋ ਗਈ। ਪੱਤਰਕਾਰ ਸਾਹਿਬ ਪੁੱਛਦੇ ਆ, ਕਹਿੰਦੇ ਚੌਦਾਂ ਫਰਵਰੀ ਨੂੰ ਜਾਓਗੇ ਮੀਟਿੰਗ ਦੇ ਵਿੱਚ, ਫਲਾਣੇ ਥਾਂ ਮੀਟਿੰਗ ਹੋਣੀ ਹੈ, ਫਲਾਣੇ ਥਾਂ ਪ੍ਰੋਗਰਾਮ ਹੈ। ਕਹਿੰਦਾ ਗੋਡਿਆਂ ਤੇ ਭਾਰ ਨਹੀਂ ਆ ਰਿਹਾ, ਸਿਹਤ ਇਜਾਜ਼ਤ ਨਹੀਂ ਦੇ ਰਹੀ। ਰਾਤ ਬੁਖਾਰ ਹੋ ਗਿਆ ਸੀ, ਉਲਟੀਆਂ ਲੱਗੀਆਂ ਸੀ, ਡਾਕਟਰਾਂ ਨੇ ਦਵਾਈ ਦਿੱਤੀ, ਬੁਖਾਰ ਉਤਾਰਤਾ, ਉਲਟੀਆਂ ਬੰਦ ਹੋ ਗਈਆਂ। ਜੇ ਸਿਹਤ ਇਜਾਜ਼ਤ ਦਊ ਤਾਂ ਜਾਵਾਂਗੇ। ਹੁਣ ਇਹ ਪਤਾ ਬਿਆਨ ਕਿਉਂ ਆਇਆ? ਤੇ ਨਾਲ ਹੀ ਇੱਕ ਹੋਰ ਐਡ ਕਰਦਾ, ਅਸੀਂ ਕਹਿੰਦਾ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਵਾਂਗੇ, ਗੁਰੂ ਪਾਤਸ਼ਾਹ ਦਾ ਸਹਾਰਾ ਲਵਾਂਗੇ। ਇਹ ਬਲ ਜਿਹੜਾ ਬਾਬੇ ਨਾਨਕ ਨੇ ਬਖਸ਼ਿਆ, ਕਿਉਂਕਿ ਪਤਾ ਹੈ ਵੀ ਜਦੋਂ ਬਾਬੇ ਨਾਨਕ ਦਾ ਨਾਂ ਲਵਾਂਗੇ ਉਦੋਂ ਲੋਕ ਤਰਸ ਕਰ ਜਾਂਦੇ ਆ, ਲੋਕ ਕਹਿਣਗੇ ਬੜੀ ਰਹਿਮਤ ਹੈ, ਲੋਕਾਂ ਦੇ ਹਾਂ ਦਾ ਨਾਅਰਾ ਵੀ ਮਾਰਨਾ ਹੋ ਸਕਦਾ, ਇਕੱਠ ਵੱਡਾ ਹੋ ਜੇ, ਪਰ ਤੁਹਾਡਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਲੈਣਾ ਦੇਣਾ ਕੀ ਹੈ? ਕਹਿੰਦੇ ਇਹ ਕਿਰਪਾ ਬਾਬੇ ਨਾਨਕ ਦੀ ਹੈ। ਬਾਬਾ ਨਾਨਕ ਤੁਹਾਡੇ ਤੇ ਕਿਰਪਾ ਕਿਉਂ ਕਰੂਗਾ? ਬਾਬਾ ਨਾਨਕ ਜਿੱਥੇ ਇਹ ਕਹਿ ਰਹੇ ਕਹਿ ਰਹੇ ਨੇ, ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੈ ਨੀਚ ਸਮਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ। ਬਾਬਾ ਨਾਨਕ ਉੱਥੇ ਖੜੂਗਾ ਤੁਹਾਡੇ ਨਾਲ? ਪੰਜਾਬ ਦਾ ਬੇੜਾ ਗਰਕ ਕਰਨ ਵਾਲਿਆਂ ਨਾਲ ਕਿਉਂ ਖੜੂਗਾ ਬਾਬਾ ਨਾਨਕ? ਅਖੰਡ ਪਾਠ ਕਰਾਵਾਂਗੇ ਕਹਿੰਦੇ। ਪਹਿਲਾਂ ਵੀ ਜਲੂਸ ਕੱਢਿਆ ਹੀ ਉੱਥੇ ਬੇਅਦਬੀ ਦੇ ਨਾਂ ਤੇ ਬੰਦਾ ਮਾਰਿਆ ਗਿਆ, ਸ਼ਰੇਆਮ ਟੰਗਤਾ ਸੀ ਫੜ ਕੇ, ਉਦੋਂ ਕੀ ਹੋਇਆ? ਬਾਬੇ ਨਾਨਕ ਨੇ ਤੁਹਾਨੂੰ ਕਦੋਂ ਕਿਹਾ ਭੁੱਖ ਹੜਤਾਲ ਤੇ ਬੈਠੋ? ਹੁਣ ਬਾਬੇ ਨਾਨਕ ਦਾ ਸਹਾਰਾ ਲਓਗੇ, ਉਦੋਂ ਭੁੱਖ ਹੜਤਾਲ ਤੇ ਬਹਿ ਕੇ ਸੰਵਿਧਾਨ ਨੂੰ ਖੇਰੂ ਖੇਰੂ ਕੀਤਾ, ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਨੇ। ਬਾਣੀ ਵਿੱਚ ਕਿਤੇ ਹੈਗਾ ਭੁੱਖ ਹੜਤਾਲ ਨੂੰ ਥਾਂ, ਮਰਨ ਵਰਤ ਵਾਸਤੇ, ਆਤਮ ਹੱਤਿਆ ਨੂੰ ਜਗਤ ਕਸਾਈ ਕਿਹਾ? ਮੰਨਦੇ ਹੋ ਬਾਬੇ ਨਾਨਕ ਦੀ ਗੱਲ? ਇੱਕ ਉੱਥੇ ਹੋਰ ਲਸ਼ੁੱਲੀ ਛੱਡੀ ਕਿ ਨੇ, ਕਹਿੰਦਾ ਇੱਕ ਪ੍ਰੋਗਰਾਮ ਸ਼ੁਭਦੀਪ ਕਰਨ ਜਿਹੜਾ ਮੁੰਡਾ ਸ਼ਹੀਦ ਹੋਇਆ ਸੀ ਨਾ ਬੱਲੋ ਦਾ ਕਿਸਾਨੀ ਅੰਦੋਲਨ ਵਿੱਚ, ਕਹਿੰਦੇ ਉਹਦੇ ਪਿੰਡ ਪ੍ਰੋਗਰਾਮ ਰੱਖਾਂਗੇ। ਮਤਲਬ ਪਿੰਡ ਦੇ ਲੋਕ ਕਹਿੰਦੇ ਵੀ ਸਾਡੇ ਪਿੰਡ ਸ਼ੁਭਦੀਪ ਦੇ ਪਿੰਡ ਪ੍ਰੋਗਰਾਮ ਰੱਖੋ। ਇਹ ਪਤਾ ਕੌਣ ਨੇ?
ਕਫਨ ਵੇਚਣ ਵਾਲੇ। ਹੁਣ ਸ਼ੁਭਦੀਪ ਤਾਂ ਹੈ ਨਹੀਂ, ਕਰੋੜ ਰੁਪਈਆ ਉਹਦੇ ਪਰਿਵਾਰ ਨੂੰ ਮਿਲ ਗਿਆ ਸੀ, ਉਹਦੀ ਸਿਸਟਰ ਨੂੰ ਪੰਜਾਬ ਗਵਰਨਮੈਂਟ ਨੇ ਪੁਲਿਸ ਦੇ ਵਿੱਚ ਨੌਕਰੀ ਦਿੱਤੀ ਸੀ। ਹੁਣ ਜਿਹੜੀ ਕਸਰ ਰਹਿੰਦੀ ਹੈ ਮਾੜੀ ਮੋਟੀ, ਉਹ ਪਿੰਡ ਆ ਕੇ ਕੱਢਣੀ ਹੈ ਵੀ ਜਿਹੜਾ ਉਹਦਾ ਮਾੜਾ ਮਾੜਾ ਮੋਟਾ ਇੱਜ਼ਤ ਬਚੀ ਹੈ ਨਾ ਉਹ ਬੱਚੇ ਦੀ, ਵੀ ਉਹ ਵੇਚੀਏ, ਨਿਲਾਮ ਕਰੀਏ ਉਹਨੂੰ। ਇਹੋ ਜਿਹੇ ਇਹ ਹਰਾਮਖੋਰ ਬੰਦੇ ਆ। ਮੈਂ ਕਿਤੇ ਬੇਨਤੀ ਕਰਨੀ ਹੈ, ਅੱਜ ਮੈਂ ਬਹੁਤਾ ਲੰਬਾ ਚੌੜਾ ਨਹੀਂ ਇਹ ਭਾਸ਼ਣ ਦੇਣਾ, ਬੇਨਤੀ ਇਹ ਕਰਨੀ ਹੈ ਵੀ ਜਿੰਨੇ ਵੀ ਇਹ ਲੋਕ ਧਰਨਿਆਂ ਤੇ ਬੈਠੇ ਆ, ਭਾਵੇਂ ਖਨੌਰੀ ਬਾਰਡਰ ਤੇ ਬੈਠੇ ਜਾਂ ਕਿਤੇ ਹੋਰ ਬੈਠੇ ਆ, ਇਹ ਹੁਣ ਜਿੰਨੇ ਵੀ ਪ੍ਰੋਗਰਾਮ ਕਰਨਗੇ, ਇਹਨਾਂ ਦਾ ਮਕਸਦ ਪਤਾ ਕੀ ਹੈ? ਮਕਸਦ ਇਹ ਹੈ ਵੀ ਇੱਕ ਤਾਂ ਜਿਹੜਾ ਆਪਸ ਵਿੱਚ ਵਿਰੋਧ ਹੋਇਆ ਹੋਇਆ ਜਥੇਬੰਦੀਆਂ ਦਾ, ਕਿਤੇ ਨਾ ਕਿਤੇ ਉਹਨੂੰ ਸਮੇਟ ਲਈਏ, ਕਿਉਂਕਿ ਸਰਕਾਰ ਨੇ ਜਿਹੜੇ ਸੋਸ਼ੇ ਛੱਡੇ ਹੋਏ ਆ ਚੌਦਾਂ ਫਰਵਰੀ ਨੂੰ ਮੀਟਿੰਗ ਦੇ, ਡੱਲੇਵਾਲ ਦੀ ਸਿਹਤ ਦਾ ਖਿਆਲ ਜਾਂ ਉਹਨਾਂ ਨੇ ਇਹ ਅਫਸੋਸ ਕੀਤਾ ਵੀ ਸ਼ਾਇਦ ਸਿਹਤ ਨੂੰ ਕੁਝ ਹੋ ਨਾ ਜਾਵੇ, ਕੋਈ ਪ੍ਰੋਬਲਮ ਖੜੀ ਹੋ ਜਾਵੇ। ਉੱਥੋਂ ਬਹੁਤ ਕੁਝ ਨਿਕਲ ਕੇ ਬਾਹਰ ਆਉਣਾ ਚਿੱਟੇ ਕੱਚੇ ਚਿੱਠੇ ਇਹਨਾਂ ਦੇ, ਕਿਉਂਕਿ ਜਿਹੜੀ ਉਹ ਡਾਕਟਰੀ ਰਿਪੋਰਟ ਹੈ ਉਹ ਆਊਗੀ ਬਾਹਰ ਵੀ ਇੰਨੇ ਦਿਨ ਬਚ ਕਿੱਦਾਂ ਗਿਆ। ਜਾਣੀ ਕਿ ਹੁਣ ਵੀ ਕੋਈ ਆ ਰੁਲਦੂ ਜਿਵੇਂ ਮਾਨਸਾ ਵਾਲਾ ਹੈਗਾ, ਪੰਧੇਰ ਹੈਗਾ, ਮਨਜੀਤ ਰਾਏ ਹੈਗਾ ਤੇ ਪੰਜ ਸੱਤ ਹੋਰ ਨੇ, ਵੀ ਇਹ ਕੋਈ ਬਕਵਾਸ ਨਾ ਕਰ ਦੇਣ ਵਿੱਚ, ਜਾਣੀ ਕਿ ਇਹਨੂੰ ਸਮੇਟ ਲਈਏ। ਪਰ ਤੁਹਾਡੀ ਕਰਤੂਤ ਨਾ ਕਿਸਾਨ ਆਗੂਓ ਦਲਾਲੋ ਲੋਕਾਂ ਦੇ ਸਾਹਮਣੇ ਆ ਚੁੱਕੀ ਹੈ। ਲੋਕਾਂ ਨੂੰ ਪਤਾ ਲੱਗ ਗਿਆ ਪੰਜਾਬ ਦਿਆਂ ਨੂੰ ਵੀ ਤੁਹਾਡਾ ਪੰਜਾਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਮੈਂ ਜਿਹੜੀ ਗੱਲ ਸ਼ੁਰੂਆਤ ਵਿੱਚ ਕਹਿੰਦਾ ਆ ਰਿਹਾ ਬਹੁਤ ਸਮੇਂ ਲੰਬੇ ਸਮੇਂ ਤੋਂ, ਉਹ ਇਹ ਹੈ ਕਿ ਤੁਸੀਂ ਆਪਣੇ ਘਰ ਭਰਨ ਦੇ ਲਈ ਪੰਜਾਬ ਨੂੰ ਬਰਬਾਦ ਕੀਤਾ ਤੇ ਜਿਹੜਾ ਪੰਜਾਬ ਰਹਿੰਦਾ ਉਹਨੂੰ ਤੁਸੀਂ ਬਰਬਾਦ ਕਰ ਦਿਓਗੇ। ਤੁਸੀਂ ਕਦੇ ਨਹੀਂ ਇਹ ਮੁੱਦਾ ਚੱਕਣਾ ਕਿ ਪੰਜਾਬ ਦੇ ਵਿੱਚ ਨਸ਼ੇ ਹੈ, ਪੰਜਾਬ ਬੇਰੁਜ਼ਗਾਰੀ ਵੱਲ ਵਧ ਰਿਹਾ, ਪੰਜਾਬ ਦੇ ਲੀਡਰ ਕਰਪਟ ਨੇ, ਪੰਜਾਬ ਦੇ ਪਾਣੀ ਦਾ ਮੁੱਦਾ ਹੈ। ਤੁਸੀਂ ਕਦੇ ਨਹੀਂ ਇਹ ਮੁੱਦੇ ਚੱਕਣੇ। ਪੰਜਾਬ ਦੇ ਵਿੱਚ ਗੈਂਗਸਟਰਵਾਦ ਹੈ, ਇਹ ਕਦੇ ਤੁਸੀਂ ਮੁੱਦੇ ਛੇੜਨੇ ਨਹੀਂ। ਤੁਹਾਡਾ ਇੱਕੋ ਹੀ ਮੁੱਦਾ ਹੈ ਵੀ ਕਿਸਾਨਾਂ ਨੂੰ ਗੁੰਮਰਾਹ ਕਰਕੇ, ਛੋਟੇ ਵਪਾਰੀ ਨੂੰ, ਦੁਕਾਨਦਾਰ ਨੂੰ ਜਾਂ ਆੜ੍ਹਤੀਏ ਨੂੰ ਗੁੰਮਰਾਹ ਕਰਕੇ ਸਰਕਾਰ ਦੇ ਤਲਵੇ ਚੱਟਣੇ ਨੇ, ਸਰਕਾਰ ਤੋਂ ਦਲਾਲੀ ਲੈਣੀ ਹੈ। ਤੁਹਾਡਾ ਕੰਮ ਇੰਨਾ ਕੁ ਹੈ, ਹੋਰ ਕੁਛ ਨਹੀਂ। ਤੇ ਬੱਲੋ ਪਿੰਡ ਦੇ ਵਿੱਚ ਜਿਹੜਾ ਪ੍ਰੋਗਰਾਮ ਤੁਸੀਂ ਰੱਖਣਾ ਹੈ ਨਾ ਸ਼ੁਭਦੀਪ ਦੇ ਦੇ ਨਾਂ ਤੇ, ਸ਼ਹੀਦ ਹੋਇਆ ਮੁੰਡਾ, ਉੱਥੇ ਮਕਸਦ ਇਹ ਹੈ ਵੀ ਲੋਕ ਰੋਣਗੇ ਉਹ ਬੱਚੇ ਨੂੰ ਯਾਦ ਕਰਕੇ। ਜੇ ਬੱਚੇ ਨੂੰ ਯਾਦ ਕਰਕੇ ਰੋਣਗੇ ਤਾਂ ਸਾਡਾ ਇਕੱਠ ਵੱਡਾ ਹੋਊ, ਜਾਣੀ ਕਿ ਤੁਹਾਡਾ ਆਹ ਟਕਵਾਂਝ ਹੈ, ਹੋਰ ਕੁਛ ਨਹੀਂ।
ਇਹ ਬੇਨਤੀ ਪ੍ਰਵਾਨ ਕਰਿਓ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਨਾ, ਕੱਲ ਇੱਕ ਨਾ ਛੋਟੀ ਜਿਹੀ ਬੱਚੀ ਦੀ ਮੈਂ ਇੱਕ ਵੀਡੀਓ ਦੇਖੀ, ਬੜੀ ਮੈਸੇਜ ਭਰੀ ਉਹ ਵੀਡੀਓ ਸੀ, ਕਮਾਲ ਦੀ ਗੱਲ ਸੀ। ਤੇ ਉਹਦਾ ਭਰਾ ਸੀ ਵੱਡਾ, ਉਹਦੇ ਕੋਲੇ ਫੋਨ ਫੜਿਆ ਹੋਇਆ। ਉਹ ਆਪਣੇ ਭਰਾ ਨੂੰ ਕਹਿੰਦੀ, ਪੈਸੇ ਕਮਾਉਣੇ ਆ ਤੂੰ? ਕਹਿੰਦਾ ਹਾਂ। ਕਹਿੰਦੀ ਮੈਂ ਦੱਸਦੀ ਹਾਂ ਕਿੱਦਾਂ ਕਮਾਉਣੇ ਆ। ਕਹਿੰਦਾ ਦੱਸ। ਉਹ ਕਹਿੰਦੀ ਆ ਜਿਹੜਾ ਫੋਨ ਫੜੀ ਬੈਠਾ ਨਾ, WhatsApp ਚੱਲਦੀ ਹੈ, Facebook ਚੱਲਦੀ ਹੈ, YouTube ਚੱਲਦੀ ਹੈ, ਇਹ ਡਿਲੀਟ ਕਰ ਦੇ। ਫੋਨ ਲੈ ਲਾ ਆਈਪੈਡ ਵਾਲਾ, ਜਾਣੀ ਕਿ ਜਿਹੜਾ ਬਟਨਾਂ ਦੇ ਨਾਲ ਨੰਬਰ ਦੱਬ ਕੇ ਲੱਗਦਾ, ਜਾਣੀ ਕਿ ਤੇਰੇ ਕੋਲ ਨੈਟ ਨਾ ਚੱਲੇ ਤੇ ਤੂੰ ਵਿਹਲਾ ਹੋ ਜਾਏਗਾ ਫੋਨ ਵਾਲੇ ਪਾਸੇ, ਜਿਹੜਾ ਟਾਈਮ ਖਰਾਬ ਕਰਦਾ, ਆਪਣੇ ਕੰਮ ਤੇ ਲੱਗ ਕੇ ਤੂੰ ਪੈਸੇ ਕਮਾ ਲੇਗਾ। ਛੋਟੀ ਜਿਹੀ ਬੱਚੀ ਦਾ ਮੈਸੇਜ ਸੀ, ਹਾਲਾਂਕਿ ਵੀਡੀਓ ਬਣਾਈ ਜਾਂਦੀ ਮੈਨੂੰ ਪਤਾ। ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਜੇ ਤਰੱਕੀ ਚਾਹੁੰਦੇ ਹੋ ਪੰਜਾਬ ਦੀ, ਇਹ ਕਿਸਾਨ ਜਥੇਬੰਦੀਆਂ ਵਾਲੇ ਵੀ ਉਹੀ ਫੋਨ ਨੇ, ਉਹੀ WhatsApp, ਉਹੀ ਮੈਸ ਇਹਨਾਂ ਕੋਲੇ ਫੇਸਬੁੱਕ, ਉਹੀ YouTube, ਜਾਣੀ ਕਿ ਤੁਹਾਡਾ ਦਿਮਾਗ ਖਰਾਬ ਕਰਨ ਵਾਸਤੇ ਨੇ, ਤੁਹਾਨੂੰ ਕੰਮ ਤੋਂ ਵਿਹਲੇ ਕਰਨ ਵਾਸਤੇ ਨੇ। ਜੇ ਤੁਸੀਂ ਇਹਨਾਂ ਤੋਂ ਖਹਿੜਾ ਛੁਡਾ ਲਓਗੇ ਨਾ, ਤੁਸੀਂ ਕੰਮ ਧੰਦੇ ਵੀ ਲੱਗ ਜਾਓਗੇ, ਪੰਜਾਬ ਵੀ ਬਚ ਜਾਊਗਾ। ਜਿਹੜੇ ਫਾਲਤੂ ਦੇ ਮੁੱਦੇ ਚੱਕ ਕੇ ਕਿਸਾਨੀ ਦੇ ਨਾਂ ਤੇ ਕਿਸਾਨਾਂ ਨੂੰ ਗੁੰਮਰਾਹ ਕਰਦੇ ਨੇ, ਇਹ ਤੋਂ ਬਚ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।